ਡਾਕਟਰ ਨੇ ਉਹਨਾਂ ਨੂੰ ਕੋਈ ਐਕਸਟੋਰਸ਼ਨ ਕਾਲ ਲਾਈਆਂ ਸੀਗੀਆਂ, ਆ ਰਹੀਆਂ ਸੀਗੀਆਂ, ਤੇ ਉਸ ਦੇ ਸੰਬੰਧ ਦੇ ਵਿੱਚ ਉਹ ਜਿਹੜਾ ਕੇਸ ਰਜਿਸਟਰ ਕਰਕੇ ਤੇ ਇਨਵੈਸਟੀਗੇਟ ਕੀਤਾ ਗਿਆ, ਤੇ ਦੋ ਬੰਦੇ ਜਿਹੜੇ ਆ ਉਹਦੇ ਵਿੱਚ, ਜਿਹੜਾ ਗੁਰਸੇਵਕ ਸਿੰਘ ਔਰ ਸੁਨੀਲ ਕੁਮਾਰ, ਇਹ ਜਿਹੜੇ ਚੱਕ ਬਾਹਮਣੀਆਂ ਪਿੰਡ ਦਾ ਗੁਰਸੇਵਕ ਸਿੰਘ ਔਰ ਦੂਸਰਾ ਜਿਹੜਾ ਹੈਗਾ ਉਹ ਹੈਗਾ ਸੈਦ ਮੁਬਾਰਕ ਝਿੜੀ ਦਾ, ਇਹ ਦੋਨਾਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ ਇਹਦੇ 'ਚ।
ਇਹ ਸਰ ਵੱਖੋ ਵੱਖ ਜਿੱਦਾਂ ਆ ਤੇ ਕਾਰ ਦੀ ਸਪੀਡ ਇੱਥੇ ਜਿਹੜੀ ਆ ਉਹ 80 ਦੀ ਆ ਤੇ ਜਿਹੜਾ ਟੂ ਵਹੀਕਲ ਆ ਉਹਦੀ 40 ਦੀ ਆ ਤੇ ਜਿੱਦਾਂ ਕੋਈ ਟਰੈਕਟਰ ਟਰਾਲੀ ਆ ਉਹਦੀ 30 ਤੋਂ 60, ਆਪਣੇ ਜਿਹੜੇ ਦੂਜੇ ਆ ਆਪਣੇ ਟਰੱਕ ਆ ਉਹਦਾ 60 ਆ ਜੀ। ਜਿਹੜਾ ਕੋਈ ਓਵਰ ਜਾਂਦਾ ਆ ਉਹਦਾ ਜਿਹੜਾ ਆ ਇਹ ਆਟੋਮੈਟਿਕਲੀ ਜਿਹੜਾ ਆ ਉਹ ਇਹ ਜਿਹੜੀ ਵੀ ਆ ਗਨ ਲੱਗੀ ਆ ਓਵਰ ਸਪੀਡ ਵਾਲੀ, ਇਹ ਕੈਚ ਕਰ ਲੈਂਦੀ ਹੈ
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?
ਉਹ ਹਜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਬਟ ਐਜ਼ ਆਫ ਨਾਓ ਜਿਹੜਾ
ਤੇ ਉਹਦਾ ਚਲਾਨ ਹੁੰਦਾ ਜੀ।
ਇਹ ਕਦੋਂ ਤੋਂ ਸ਼ੁਰੂ ਹੋਇਆ ਜੀ?
ਹਜੇ ਤੱਕ ਹੈਗਾ ਵਾ ਉਹ ਸਾਨੂੰ ਇਹ ਨਹੀਂ ਪਤਾ ਲੱਗ ਸਕਿਆ ਵੀ ਇਹਨਾਂ ਤੇ ਕੋਈ ਪਹਿਲਾਂ ਪਰਚਾ ਦਰਜ ਹੈ ਕਿ ਨਹੀਂ, ਕ੍ਰਿਮੀਨਲ ਬੈਕਗ੍ਰਾਉਂਡ ਹੈ ਕਿ ਨਹੀਂ ਇਹਨਾਂ ਦਾ।
ਇਹ ਸਰ ਪਹਿਲੋਂ ਚਾਲੂ ਹੋਇਆ ਸੀ ਵੀ ਸਰ ਬੈਟਰੀ ਖਰਾਬ ਹੋ ਗਈ ਸੀ। ਹੁਣ ਇਹਨੂੰ ਘੱਟੋ ਘੱਟ ਸਾਨੂੰ ਇੱਕ ਹਫ਼ਤਾ ਹੋ ਗਿਆ ਚਾਲੂ ਕੀਤੇ ਨੂੰ। ਡੇਲੀ ਜਿਹੜੇ ਚਲਾਨ ਇਹਦੇ ਆ 10 ਤੋਂ 15 ਚਲਾਨ ਅਸੀਂ ਡੇਲੀ ਓਵਰ ਸਪੀਡ ਦੇ ਕਰਦੇ ਆ।
ਇਹ ਇਹਨਾਂ ਨੇ ਕਰੀਬ 25 ਕੁ ਲੱਖ ਰੁਪਇਆ ਉਹਦੇ ਕੋਲ ਡਿਮਾਂਡ ਕੀਤਾ ਸੀਗਾ।
ਵੱਖ ਵੱਖ ਜਗ੍ਹਾ ਲਗਾਏ ਨੇ, ਇੱਕ ਜਗ੍ਹਾ ਲਗਾਏ ਜਾ ਰਹੇ ਆ?
ਇਹ ਹਜੇ ਤੱਕ ਉਹ ਅਸੀਂ ਕਰ ਰਹੇ ਹਾਂ ਜੀ, ਸਾਰਾ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿਹੜੇ ਗੈਂਗ।
ਨਹੀਂ ਸਰ, ਵੱਖ ਵੱਖ ਜਗ੍ਹਾ ਤੇ ਲਗਾਏ ਜਾਂਦੇ, ਜਿੱਦਾਂ ਅੱਜ ਇਸ ਰੋਡ ਤੇ, ਕੱਲ੍ਹ ਨੂੰ ਟਾਂਡਾ ਰੋਡ ਤੇ ਜਾਂ ਆਪਾਂ ਚੰਡੀਗੜ੍ਹ ਰੋਡ ਤੇ, ਜਿੱਥੇ ਕਿਤੇ ਵੇਖਿਆ ਸਪੀਡ ਜਿਹੜੀ ਆ, ਜਿੱਥੇ ਗੱਡੀਆਂ ਸਪੀਡ ਫੜਦੀਆਂ ਨੇ, ਉੱਥੇ ਲਗਾਇਆ ਜਾਂਦਾ ਜੀ।
ਇਹ ਰਿਵਾਲਵਰ ਜਿਹੜਾ ਇਹਨਾਂ ਕੋਲ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਹੈ ਜੀ, ਇੱਕ ਰਿਵਾਲਵਰ 30 ਬੋਰ ਦਾ ਔਰ ਨਾਲ ਇੱਕ ਲਾਈਵ ਕਾਰਟ੍ਰਿਜ ਤੇ ਇੱਕ ਐਮਟੀ ਜਿਹੜਾ ਉਹ ਜਿਹੜਾ ਨਿਰਭਰ ਖੋਲ ਕਹਿੰਦੀ ਦਾ, ਉਹ ਇਹਨਾਂ ਕੋਲ ਰਿਕਵਰ ਹੋਇਆ।
ਸਰ, ਦੇਖਿਆ ਜਾਵੇ ਤਾਂ ਸਪੀਡਾਂ ਤਾਂ ਕਰ ਦਿੱਤਾ ਗਿਆ, ਪਰ ਸਪੀਡ ਸਾਈਨ ਕਈ ਜਗ੍ਹਾ ਨਹੀਂ ਹੈਗੇ, ਉਸ ਲਈ ਵੀ ਕੀ ਉਪਰਾਲਾ ਕੀਤਾ ਜਾ ਰਿਹਾ?
ਉਸ ਤੋਂ ਇਲਾਵਾ ਇੱਕ i20 ਗੱਡੀ, ਇੱਕ ਮੋਟਰਸਾਈਕਲ, ਇੱਕ ਵੀਵੋ ਫੋਨ, ਇਹ ਸਾਰਾ ਕੁਝ ਇਹਨਾਂ
ਸਰ
ਸਰ, ਜਿਹੜਾ
ਕੋਲ ਰਿਕਵਰ ਕੀਤਾ ਗਿਆ।
ਬੋਰਡ ਲਾਤੇ ਸਾਰੇ, ਵੇਖੋ ਤੁਸੀਂ, ਜੇ ਆਪਾਂ ਫਗਵਾੜਾ ਬੋਰਡ ਵੀ ਲੱਗੇ ਆ ਚੌਂਕ ਦੇ ਵਿੱਚ, ਚੰਡੀਗੜ੍ਹ ਚੌਂਕ
ਮੋਟਰਸਾਈਕਲ ਤੇ ਕਾਰ ਹੈ ਜਿਹੜੀ ਇਹਨਾਂ ਕੋਲ ਬਰਾਮਦ ਹੋਈ ਹੈ, ਇਹਨਾਂ ਕੋਲ ਆਪਣੀ ਸੀ ਜਾਂ ਚੋਰੀ ਦੀ ਸੀ ਜਾਂ ਕਿਸ ਤਰ੍ਹਾਂ?
ਉਹ ਸਾਰਾ ਵੀ ਅਸੀਂ ਜਿਹੜਾ ਸਾਰਾ ਸਾਰਾ ਜਾਂਚ ਦਾ ਵਿਸ਼ੇ ਆ,
ਲੱਗਾ, KFC ਤੇ ਜਿਹੜੇ ਆ ਓਵਰ ਸਪੀਡ ਦੇ ਬੋਰਡ ਲਿਖਾ ਕੇ ਲਗਾਏ ਹੋਏ ਜੀ।
ਲੋਕਾਂ ਨੂੰ ਕੀ ਅਵੇਅਰਨੈਸ ਦੇਣਾ ਚਾਹੋਗੇ, ਜਿਵੇਂ ਲੋਕੀ ਮੰਨਦੇ ਨਹੀਂ ਕਿ ਅਸੀਂ ਓਵਰ ਸਪੀਡ ਨਹੀਂ ਹੈਗੇ ਆ,
ਇਨਵੈਸਟੀਗੇਟ ਕਰ ਰਹੇ ਆ। ਉਹ ਸਾਰਾ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਜ ਤੇ ਸਾਰਾ ਇਨਵੈਸਟੀਗੇਟ ਕਰਾਂਗੇ।
ਤੇ ਸਰ, ਇਹਨਾਂ ਨੇ ਫਰੋਤੀ ਮੰਗਣ ਦੀ ਜਿਹੜੀ ਇਹ ਕਾਲ ਕੀਤੀ ਸੀ, ਕਿਸ ਤਰ੍ਹਾਂ ਕੀਤੀ ਸੀ?
ਜਿੱਦਾਂ 80 ਦੀ ਹੈਗੀ, ਸਪੀਡੀ ਆ ਰਹੀ, 100 ਦੀ ਆ ਰਹੀ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਵੋਗੇ ਕਿ ਅੱਗੇ ਤੋਂ ਪਹਿਲਾਂ ਚੱਲਣ?
ਇਹ ਐਕਚੁਅਲੀ ਕੁਝ ਸਮਾਂ ਪਹਿਲਾਂ ਹੀ ਜਿਹੜੇ ਗੁਰਸੇਵਕ ਤੇ ਸੁਨੀਲ, ਇਹ ਦੋਨੇ ਜਣੇ ਜਿਹੜੇ ਆ ਇਹ ਡਾਕਟਰ ਦੇ ਕੋਲ ਆਪਣਾ ਕੋਈ ਟ੍ਰੀਟਮੈਂਟ ਕਰਾਉਣ ਔਰ ਸਕੈਨ ਵਗੈਰਾ ਕਰਾਉਣ ਲਈ ਆਏ ਸੀਗੇ।
ਉਹ ਮੈਂ ਇਹੋ ਬੇਨਤੀ ਕਰੂੰਗਾ ਵੀ ਇਹ ਜਿਹੜੀ ਇੱਥੇ ਆਪਾਂ ਝੂਠ ਬੋਲ ਨਹੀਂ ਸਕਦੇ। ਇਹ ਗੱਡੀ ਜਿਹੜੀ 400 ਮੀਟਰ ਤੋਂ ਜਿਹੜੀ ਮਸ਼ੀਨ ਇਹ ਕੈਚ ਕਰ ਲੈਂਦੀ ਹੈ, ਉਹਦੇ ਵਿੱਚ ਕੋਈ ਗੱਡੀ ਦਾ ਨੰਬਰ, ਸਪੀਡ ਸਭ ਕੁਝ ਵਿੱਚ ਆ ਜਾਂਦਾ ਜੀ। ਇਹ ਝੂਠ ਨਹੀਂ ਬੋਲ ਸਕਦੇ ਵੀ ਆਪਾਂ ਕਿੰਨੇ ਦਾ, ਜਿੰਨੀ ਸਪੀਡ ਹੋਊਗੀ ਇਹਨੇ ਕਹਿ ਰਹੀ ਉੱਪਰ ਕਰਨਾ ਜਿੱਥੋਂ ਓਵਰ ਸਪੀਡ ਆ ਸਰ।
ਉਸੇ ਦੌਰਾਨ ਹੀ ਉਹਦੇ ਵਿੱਚ ਹੀ ਇਹਨਾਂ ਨੇ ਦੇਖ ਲਿਆ ਵੀ ਡਾਕਟਰ ਸਾਹਿਬ ਦਾ, ਇਹਨਾਂ ਨੇ ਆਪਣਾ ਆਪੇ ਹੀ ਸੈਲਫ ਅਸੈਸਮੈਂਟ ਕਰ ਲਈ ਵੀ ਡਾਕਟਰ ਸਾਹਿਬ ਕੋਲ ਪੈਸੇ ਹੈਗੇ ਆ ਤੇ ਇਹਨਾਂ ਕੋਲ ਐਕਸਟੋਰਸ਼ਨ
ਤੇ ਹੁਣ ਡੇਲੀ ਲਗਾਈ ਜਾਏਗੀ ਅਲੱਗ ਅਲੱਗ ਜਗ੍ਹਾ?
ਬਿਲਕੁਲ ਸਰ, ਡੇਲੀ ਡੇਲੀ ਹੋਊਗਾ ਸਰ।
ਜਿਹੜਾ ਕਾਲ ਕੀਤੀ ਜਾਏ ਤੇ ਪੈਸੇ।